ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਜਿਸ ਸਥਾਨ ਤੇ ਖੜ੍ਹੇ ਹਾਂ, ਇਹ ਅਸਥਾਨ ਦਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵ ਹੈ। ਇਹ ਉਹ ਸਥਾਨ ਹੈ ਜਿਵੇਂ ਪਿੱਛੇ ਇਤਿਹਾਸ ਦੇ ਵਿੱਚ ਬਾਖੂਬ ਨੋਟ ਕੀਤਾ ਗਿਆ ਵੀ ਇਹ ਗੁਰਦੁਆਰਾ ਜਿੱਥੇ ਬਣਿਆ ਉਹ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸਥਾਨ ਹੈ। ਇਸ ਅਸਥਾਨ ਦੇ ਉੱਪਰੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਉਹਨਾਂ ਨੂੰ ਜਿਹੜੇ ਬਾਬਾ ਕੁੰਮਾ ਮਾਸ਼ਕੀ ਜੀ ਪਰਿਵਾਰ ਵਿਛੋੜਾ ਸਥਾਨ ਤੋਂ ਲੈ ਕੇ ਇੱਥੇ ਆਏ ਸੀਗੇ। ਕਾਹਦੇ ਵਿੱਚ ਲੈ ਕੇ ਆਏ ਤੇ ਬੇੜੀ ਦੇ ਵਿੱਚ। ਉਹ ਦੇਖੋ ਸਾਹਮਣੇ ਲਿਖਿਆ, ਸੱਤ ਪੋਹ ਦੀ ਰਾਤ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਇੱਕ ਰਾਤ ਬੇੜੀ ਦੇ ਮਲਾਹ ਬਾਬਾ ਕੁੰਮਾ ਮਾਸ਼ਕੀ ਦੀ ਝੌਂਪੜੀ ਵਿੱਚ ਇੱਥੇ ਹੀ ਬਤੀਤ ਕੀਤੀ ਸੀਗੀ। ਠੀਕ ਹੈ ਜੀ। ਬਾਬਾ ਕੁੰਮਾ ਮਾਸ਼ਕੀ ਦਾ ਜਨਮ ਪਿੰਡ ਅਵਾਨਕੋਟ ਦੇ ਝੀਵਰ ਪਰਿਵਾਰ ਦੇ ਵਿੱਚ ਹੋਇਆ ਸੀ। ਇਸੇ ਹੀ ਪਿੰਡ ਵਿੱਚ ਬ੍ਰਾਹਮਣ ਪਰਿਵਾਰ ਵਿੱਚ ਵਸਦੀ ਮਾਈ ਲక్ష్ਮੀ ਜੀ ਨੇ ਦਾਦੀ ਜੀ ਤੇ ਨਿੱਕੀਆਂ ਜਿੰਦਾਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਜਿਹੜਾ ਛਕਾਉਣ ਦੀ ਸੇਵਾ ਕੀਤੀ ਸੀਗੀ। ਗੰਗੂ ਪਾਪੀ ਵੀ ਇਸੇ ਅਸਥਾਨ 'ਤੇ ਆ ਕੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਿਲਿਆ ਸੀ। ਸ਼ਹੀਦੀ ਪੈਂਡੇ ਦਾ ਸਫ਼ਰ ਤੈਅ ਕੀਤਾ। ਉਹਦੇ ਬਾਰੇ ਇਹ ਬੋਰਡ ਦੇ ਉੱਪਰ ਸਾਰਾ ਡਿਟੇਲਡ ਲਿਖਿਆ ਹੋਇਆ ਵੀ ਕਿੱਥੇ, ਕਿਸ ਤਰ੍ਹਾਂ, ਕਿਸ ਤਰੀਕ ਨੂੰ ਉਹਨਾਂ ਨੇ ਆਪਣਾ ਜਿਹੜਾ ਸ਼ਹੀਦੀ ਪੈਂਡਾ ਸੀ ਉਹ ਤੈਅ ਕੀਤਾ। ਇੱਥੇ ਤੁਸੀਂ ਇਸ ਬੋਰਡ ਤੋਂ ਇਸ ਨੂੰ ਭਲੀ ਭਾਂਤ ਪੜ੍ਹ ਸਕਦੇ ਹੋ। ਅਤੇ ਹੁਣ ਦੇਖੋ ਤੁਸੀਂ ਗੁਰਦੁਆਰਾ ਸਾਹਿਬ ਦਾ ਮੇਨ ਗੇਟ, ਹੁਣ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ ਕੁੰਮੇ ਮਾਸ਼ਕੀ ਦੀ ਜਿਹੜੀ ਛੰਨ ਸੀਗੀ। ਸਾਹਮਣੇ ਦੇਖੋ ਮਾਈ ਲక్ష్ਮੀ ਜੀ ਦੇ ਨਾਂ 'ਤੇ ਜਿਹੜਾ ਲੰਗਰ ਹਾਲ ਬਣਿਆ, ਕਿਉਂਕਿ ਮਾਈ ਲక్ష్ਮੀ ਜੀ ਨੇ ਹੀ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਜਿਹੜੀ ਪ੍ਰਸ਼ਾਦਾ ਛਕਾਉਣ ਦੀ ਸੇਵਾ ਕੀਤੀ ਸੀਗੀ। ਦੇਖੋ ਲਿਖਿਆ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਉਹ ਹੈ ਇੱਥੇ ਵੀ ਲਿਖ ਕੇ ਲਾਇਆ ਜਿਵੇਂ ਬਾਹਰ ਹੈ। ਇਹ ਪੂਰਾ ਇਤਿਹਾਸ ਤੁਸੀਂ ਇੱਥੋਂ ਪੜ੍ਹ ਵੀ ਸਕਦੇ ਹੋ। ਪਿੰਡ ਚੱਕ ਢੇਰਾਂ ਦਾ ਜਿਹੜਾ ਇਹ ਰਕਬਾ ਪੈਂਦਾ ਜ਼ਮੀਨ, ਉਸ ਜਗ੍ਹਾ ਦੇ ਉੱਪਰ ਬਣਿਆ ਹੋਇਆ ਇਹ। ਸਾਹਮਣੇ ਦੇਖੋ ਬੇੜੀ ਦੇ ਮਲਾਹ ਬਾਬਾ ਕੁੰਮਾ ਮਾਸ਼ਕੀ। ਦੇਖੋ ਪ ਜਿਹੜਾ ਚਿੱਤਰਕਾਰ ਨੇ ਉਸੇ ਤਰ੍ਹਾਂ ਦਾ ਦ੍ਰਿਸ਼ ਤੇ ਸਰਸਾ ਨਦੀ ਦੇ ਵਿੱਚ ਜਿਹੜੀ ਬੇੜੀ ਹੈ ਉਹ ਜਿਹੜੀ ਚੱਲਦੀ ਦਿਖਾਈ ਦਿੱਤੀ ਹੈ, ਉਸੇ ਤਰ੍ਹਾਂ ਪ੍ਰਤੱਖ ਮਤਲਬ ਬਣਾਇਆ ਸੀਨ, ਜਿਵੇਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੁੰਮਾ ਮਾਸ਼ਕੀ ਨੇ ਸਰਸਾ ਨਦੀ ਨੂੰ ਪਾਰ ਕਰਾਇਆ ਤੇ ਇਸ ਸਥਾਨ ਦੇ ਉੱਪਰ ਲੈ ਕੇ ਆਇਆ। ਨਿੱਕੀਆਂ ਜਿੰਦਾਂ ਕਹਿੰਦਾ ਵੱਡਾ ਸਾਕਾ। ਆ ਦੇਖੋ ਜੀ, ਇਸ ਇਤਿਹਾਸਕ ਸਥਾਨ ਪੜ੍ਹ ਸਕਦੇ ਹੋ ਤੁਸੀਂ, ਗੁਰਦੁਆਰਾ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਪਿੰਡ ਚੱਕ ਢੇਰਾਂ ਦੇ ਵਿੱਚ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ। ਲਓ ਜੀ, ਸਾਹਮਣੇ ਜਿਹੜਾ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ, ਦੇਖੋ ਇਹ ਸਥਾਨ ਹੈ ਜੋ ਆ ਦੇਖੋ ਤੁਸੀਂ, ਆ ਦੇਖੋ ਇੱਥੇ ਜਿਹੜੀਆਂ ਇਤਿਹਾਸਕ ਜੋ ਚੀਜ਼ਾਂ ਨੇ ਉਹ ਮਿਲੀਆਂ ਨੇ ਖੁਦਾਈ ਦੇ ਵਿੱਚ, ਉਹ ਤੁਸੀਂ ਦੇਖੋ ਤੇ ਨਾਲੇ ਪੜ੍ਹੋ ਇਹਨਾਂ ਦਾ ਇਤਿਹਾਸ। ਸ੍ਰੀ ਸਾਹਿਬ ਦਾ ਇਤਿਹਾਸ ਲਿਖਿਆ ਵੀ ਵੀਹ ਫੁੱਟ ਡੂੰਘੀ ਜਗ੍ਹਾ ਤੋਂ ਮਿਲੀ ਹੈ ਇਹ, ਤੇ ਕਮੰਡਲ ਮਿਲਿਆ ਆ ਨੀਚੇ ਪਿਆ, ਇਹ ਵੀ ਜਿਹੜਾ ਖੁਦਾਈ ਦੇ ਦੌਰਾਨ ਇਹ ਮਿਲਿਆ, ਜਿਹੜਾ ਉਦੋਂ ਖੂਹ ਦੇ ਵਿੱਚੋਂ ਪਾਣੀ ਕੱਢਣ ਲਈ, ਤੇ ਸਰਬ ਲੋਹ ਦਾ ਬਾਟਾ। ਇਹ ਤਿੰਨ ਚੀਜ਼ਾਂ ਇਤਿਹਾਸਕ ਇਸ ਸਥਾਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਭਾਜੀ ਜਿਹੜੇ ਇੱਥੇ ਮੁੱਖ ਸੇਵਾਦਾਰ ਨੇ, ਉਹਨਾਂ ਤੋਂ ਆਪਾਂ ਇਸ ਜਗ੍ਹਾ ਦਾ ਇਤਿਹਾਸ ਸਰਵਣ ਕਰਾਂਗੇ। ਹਾਂਜੀ ਬਾਬਾ ਜੀ, ਸਾਨੂੰ ਦੱਸੋ ਇਸ ਜਗ੍ਹਾ ਦਾ ਕੀ ਇਤਿਹਾਸ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਤੇ ਮਾਈ ਲక్ష్ਮੀ ਜੀ। ਜੇ ਆਪਾਂ ਸੰਖੇਪ ਇਤਿਹਾਸ ਵੱਲ ਝਾਤ ਮਾਰੀਏ ਤਾਂ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਛੱਡਣਾ ਕੀਤਾ ਸਨ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ, ਪਿੱਛੋਂ ਮੁਗਲਾਂ ਤੇ ਪਹਾੜੀਆਂ ਨੇ ਹਮਲਾ ਕੀਤਾ, ਧੋਖੇ ਦੇ ਨਾਲ ਖਾਧੀਆਂ ਹੋਈਆਂ ਕਸਮਾਂ ਤੋੜਦਿਆਂ ਤੇ ਜੰਗ ਸ਼ੁਰੂ ਹੋ ਗਈ। ਜੰਗ ਹੁੰਦੇ ਹੁੰਦੇ ਜਦੋਂ ਗੁਰੂ ਪਾਤਸ਼ਾਹ ਜੀ ਪਰਿਵਾਰ ਸਮੇਤ ਸਰਸਾ ਨਦੀ ਦੇ ਕੰਢੇ ਤੇ ਪਹੁੰਚੇ, ਜਿਸ ਥਾਂ ਤੇ ਹੁਣ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਬਣਿਆ ਹੋਇਆ, ਉੱਥੇ ਘਮਸਾਣ ਦੀ ਜੰਗ ਹੋਈ, ਜਿਸ ਦੇ ਵਿੱਚ ਗੁਰੂ ਪਾਤਸ਼ਾਹ ਜੀ ਦਾ ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵਿਛੜਿਆ। ਗੁਰੂ ਸਾਹਿਬ ਜੀ ਸਰਸਾ ਨਦੀ ਪਾਰ ਕਰਕੇ ਵੱਡੇ ਸਾਹਿਬਜ਼ਾਦਿਆਂ ਸਮੇਤ ਚਾਲੀ ਸਿੰਘਾਂ ਸਮੇਤ ਪੜਾਅ ਦਰ ਪੜਾਅ ਰੋਪੜ ਗੁਰਦੁਆਰਾ ਭੱਠਾ ਸਾਹਿਬ ਤੋਂ ਹੁੰਦੇ ਹੋਏ ਬ੍ਰਾਹਮਣ ਮਾਜਰਾ, ਬੂਰ ਮਾਜਰਾ ਤੇ ਚਮਕੌਰ ਸਾਹਿਬ ਗੜ੍ਹੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਜਿਹੜੀ ਪਹਿਲੀ ਪਰਿਵਾਰ ਵਿਛੋੜੇ ਤੋਂ ਬਾਅਦ ਵਾਲੀ ਰਾਤ ਆ ਸੱਤ ਪੋਹ ਦੀ ਚਮਕੌਰ ਸਾਹਿਬ ਗੜ੍ਹੀ ਦੇ ਵਿੱਚ ਬਤੀਤ ਕੀਤੀ ਤੇ ਅੱਠ ਪੋਹ ਨੂੰ ਚਮਕੌਰ ਦੀ ਜੰਗ ਹੋਈ। ਪਰਿਵਾਰ ਦਾ ਦੂਜਾ ਹਿੱਸਾ ਧੰਨ ਧੰਨ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ, ਜਿਨ੍ਹਾਂ ਬਾਬਤ ਆਪਾਂ ਸੁਣਦੇ ਆ ਕਿ ਉਹ ਸਰਸਾ ਨਦੀ ਪਾਰ ਕਰਕੇ ਦਿੱਲੀ ਵੱਲ ਚਲੇ ਗਏ। ਪਰ ਭਾਈ ਸੁਰਿੰਦਰ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਇਸ ਅਸਥਾਨ ਦੀ ਖੋਜ ਕੀਤੀ ਤੇ ਉਹਨਾਂ ਨੇ ਹੀ ਇਸ ਸਥਾਨ ਦੇ ਨਾਲ ਨਾਲ ਸਤਾਰਾਂ ਹੋਰ ਇਤਿਹਾਸਕ ਸਥਾਨਾਂ ਦੀ ਵੀ ਖੋਜ ਨਿਸ਼ਾਨਦੇਹੀ ਕੀਤੀ, ਜਿਨ੍ਹਾਂ ਦੇ ਵਿੱਚੋਂ ਕਾਫੀ ਸਾਰੇ ਸਥਾਨ ਬਣ ਚੁੱਕੇ ਹਨ ਤੇ ਜਿਨ੍ਹਾਂ ਦੇ ਵਿੱਚੋਂ ਉਹ ਰੋਪੜ ਵਾਲਾ ਸਥਾਨ, ਰੋਪੜ ਉੱਚਾ ਖੇੜਾ ਮਹੱਲਾ ਦੇ ਵਿੱਚ ਜਿੱਥੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਭਾਈ ਮਨੀ ਸਿੰਘ, ਉਹਨਾਂ ਦੇ ਨਾਲ ਦੋ ਸਿੰਘ ਦਿੱਲੀ ਦੇ ਰਹਿਣ ਵਾਲੇ ਭਾਈ ਧੰਨਾ ਸਿੰਘ ਤੇ ਭਾਈ ਜਵਾਹਰ ਸਿੰਘ ਅਰੋੜਾ ਤੇ ਦੋ ਸੇਵਾਦਾਰ ਬੀਬੀਆਂ ਬੀਬੀ ਭਾਗੋ ਤੇ ਬੀਬੋ, ਇਹਨਾਂ ਸੱਤ ਜਣਿਆਂ ਨੇ ਰੋਪੜ ਸ਼ਹਿਰ ਉੱਚੇ ਖੇੜੇ ਮੁਹੱਲੇ ਦੇ ਵਿੱਚ ਭਾਈ ਜਵਾਹਰ ਸਿੰਘ ਅਰੋੜਾ ਦੇ ਰਿਸ਼ਤੇਦਾਰਾਂ ਦੇ ਘਰੇ ਉਹ ਸੱਤ ਪੋਹ ਦੀ ਪਹਿਲੀ ਰਾਤ ਪਰਿਵਾਰ ਵਿਛੋੜੇ ਤੋਂ ਬਾਅਦ ਵਾਲੀ ਬਤੀਤ ਕੀਤੀ ਤੇ ਅੱਠ ਪੋਹ ਨੂੰ ਅਗਲੇ ਦਿੱਲੀ ਵਾਲੇ ਪੈਂਡੇ ਤੈਅ ਕੀਤੇ। ਪਰਿਵਾਰ ਦਾ ਤੀਜਾ ਹਿੱਸਾ ਧੰਨ ਧੰਨ ਦਾਦੀ ਮਾਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਜੋ ਕਿ ਸਰਸਾ ਨਦੀ ਪਾਰ ਨਹੀਂ ਸੀ ਕਰ ਸਕੇ, ਸਰਸਾ ਨਦੀ ਦੇ ਕੰਢੇ ਕੰਢੇ ਸੱਤ ਪੋਹ ਸ਼ਾਮ ਨੂੰ ਇਸ ਅਸਥਾਨ 'ਤੇ ਪਹੁੰਚੇ, ਜਿੱਥੇ ਹੁਣ ਆਪ ਜੀ ਇਸ ਸਥਾਨ ਦੇ ਦਰਸ਼ਨ ਕਰ ਰਹੇ ਆ। ਅਤੇ ਇੱਥੇ ਹੁਣ ਅੱਗੇ ਸਤਲੁਜ ਦਰਿਆ ਆ ਗਿਆ। ਇੱਕ ਪਾਸੇ ਸਰਸਾ ਨਦੀ ਆ ਕੇ ਪਹਾੜਾਂ ਦੇ ਵਿੱਚੋਂ ਆ ਕੇ ਸਤਲੁਜ ਦਰਿਆ ਦੇ ਵਿੱਚ ਪੈ ਕੇ ਇੱਥੇ ਨਾਲ ਹੀ ਵਹਿੰਦੀ ਆ। ਅਤੇ ਬਾਬਾ ਕੁੰਮਾ ਮਾਸ਼ਕੀ ਇੱਥੇ ਜੋ ਮੇੜੀ ਬੇੜੀ ਦੇ ਮਲਾਹ ਸੀ, ਆਪਣੀ ਝੌਂਪੜੀ ਛੰਨ ਬਣਾ ਕੇ ਰਹਿੰਦੇ ਸੀ। ਸੋ ਸੱਤ ਪੋਹ ਸ਼ਾਮ ਨੂੰ ਦਾਦੀ ਮਾਂ ਅਤੇ ਸਾਹਿਬਜ਼ਾਦੇ ਇਸ ਸਥਾਨ 'ਤੇ ਪਹੁੰਚੇ। ਬਾਬਾ ਕੁੰਮਾ ਮਾਸ਼ਕੀ ਜੀ ਦੀ ਛੰਨ ਦੇ ਵਿੱਚ ਉਹਨਾਂ ਨੇ ਸੱਤ ਪੋਹ ਦੀ ਪਹਿਲੀ ਰਾਤ ਜਿਹੜੀ ਪਰਿਵਾਰ ਵਿਛੋੜੇ ਤੋਂ ਬਾਅਦ ਵਾਲੀ ਇਸ ਸਥਾਨ 'ਤੇ ਬਤੀਤ ਕੀਤੀ। ਅਤੇ ਬਾਬਾ ਕੁੰਮਾ ਮਾਸ਼ਕੀ ਜੀ ਵੀ ਸ਼ਰਧਾ ਭਾਵਨਾ ਵਾਲੇ ਸੀ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਗੁਰੂ ਸਾਹਿਬ ਜੀ ਦੇ ਮਾਤਾ ਜੀ ਅਤੇ ਸਾਹਿਬਜ਼ਾਦੇ ਹਨ, ਬੜੀ ਸ਼ਰਧਾ ਭਾਵਨਾ ਦੇ ਨਾਲ ਆਪਣੀ ਛੰਨ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਨੇੜੇ ਉਹਨਾਂ ਦਾ ਪਿੰਡ ਸੀ ਅਵਾਨਕੋਟ, ਜੋ ਕਿ ਇੱਥੋਂ ਦੋ ਢਾਈ ਕਿਲੋਮੀਟਰ ਦੀ ਦੂਰੀ 'ਤੇ ਪੈਂਦਾ, ਉੱਥੋਂ ਜਾ ਕੇ ਮਾਈ ਲక్ష్ਮੀ ਨਾਂ ਦੀ ਇੱਕ ਵਿਧਵਾ ਬ੍ਰਾਹਮਣ ਪਰਿਵਾਰ ਨਾਲ ਸੰਬੰਧ ਰੱਖਦੀ ਮਾਤਾ ਲక్ష్ਮੀ ਅਤੇ ਉਹਨਾਂ ਦੇ ਕੋਲੋਂ ਲੰਗਰ ਪ੍ਰਸ਼ਾਦਾ ਬਣਵਾ ਕੇ ਲੈ ਕੇ ਆਏ। ਸੱਤ ਪੋਹ ਸ਼ਾਮ ਨੂੰ ਇੱਥੇ ਸੇਵਾ ਕੀਤੀ, ਲੰਗਰ ਪ੍ਰਸ਼ਾਦਾ ਛਕਾਇਆ। ਸੱਤ ਪੋਹ ਦੀ ਰਾਤ ਬਤੀਤ ਹੋਈ, ਦੂਸਰਾ ਦਿਨ ਚੜ੍ਹਿਆ ਅਤੇ ਮਾਈ ਲక్ష్ਮੀ ਆਪ ਇੱਥੇ ਪ੍ਰਸ਼ਾਦਾ ਲੈ ਕੇ ਆਈ, ਸੇਵਾ ਕੀਤੀ, ਦਰਸ਼ਨ ਕੀਤੇ। ਅਤੇ ਇੱਥੇ ਹੀ ਬਾਬਾ ਕੁੰਮਾ ਮਾਸ਼ਕੀ ਜੀ ਨੂੰ ਗੰਗੂ ਬ੍ਰਾਹਮਣ ਮਿਲਦਾ ਸਰਸਾ ਨਦੀ ਦੇ ਕੰਢੇ 'ਤੇ ਘੁੰਮਦਾ ਹੋਇਆ। ਜਾਣ ਪਛਾਣ ਤੋਂ ਬਾਅਦ ਗੰਗੂ ਨੂੰ ਬਾਬਾ ਕੁੰਮਾ ਮਾਸ਼ਕੀ ਜੀ ਆਪਣੀ ਛੰਨ ਦੇ ਵਿੱਚ ਲੈ ਕੇ ਆਉਂਦੇ, ਦਾਦੀ ਮਾਂ ਦੇ ਨਾਲ ਇੱਥੇ ਮਿਲਾਪ ਹੁੰਦਾ ਅਤੇ ਅੱਠ ਪੋਹ ਵਾਲੇ ਦਿਨ ਇੱਥੋਂ ਗੰਗੂ ਦੇ ਨਾਲ ਦਾਦੀ ਮਾਂ ਅਤੇ ਸਾਹਿਬਜ਼ਾਦੇ ਬਾਬਾ ਕੁੰਮਾ ਮਾਸ਼ਕੀ ਜੀ ਦੀ ਬੇੜੀ ਦੇ ਵਿੱਚ ਬੈਠ ਕਰਕੇ ਸਤਲੁਜ ਦਰਿਆ ਦੇ ਕੰਢੇ ਕੰਢੇ ਰੋਪੜ ਵੱਲ ਇੱਥੋਂ ਢਾਈ ਕਿਲੋਮੀਟਰ ਦੀ ਦੂਰੀ 'ਤੇ ਪਿੰਡ ਚੱਕ ਢੇਰਾ ਪੈਂਦਾ, ਜਿੱਥੇ ਗੁਰਦੁਆਰਾ ਪਿਲਕਣ ਸਾਹਿਬ ਬਣਿਆ ਹੋਇਆ। ਉਹ ਪਿਲਕਣ ਦਾ ਦਰਖਤ ਉੱਥੇ ਅੱਜ ਵੀ ਮੌਜੂਦ ਆ, ਜਿਸ ਪਿਲਕਣ ਦੇ ਨਾਲ ਮਲਾਹ ਬੇੜੀ ਬੰਨ੍ਹਦੇ ਹੁੰਦੇ ਸੀ। ਸੋ ਉੱਥੇ ਤੱਕ ਉਹਨਾਂ ਨੂੰ ਛੱਡਣ ਵਾਸਤੇ ਵੀ ਗਿਆ ਅਤੇ ਅਗਲਾ ਇਤਿਹਾਸ ਆਪਾਂ ਜਾਣਦੇ ਆ। ਅਤੇ ਇੱਥੋਂ ਅਠਾਈ ਕਿਲੋਮੀਟਰ ਦੂਰ ਜੋ ਗੰਗੂ ਦਾ ਪਿੰਡ ਸਹੇੜੀ ਹੈ, ਉਹ ਤੋਂ ਦੋ ਕਿਲੋਮੀਟਰ ਉਰਲੇ ਪਾਸੇ ਪਿੰਡ ਕਾਈਨੌਰ ਪੈਂਦਾ। ਉਹਦਾ ਜ਼ਿਕਰ ਮੈਂ ਜ਼ਰੂਰ ਕਰਦਾ ਜਾਵਾਂ, ਕਿਉਂਕਿ ਉਸ ਸਥਾਨ ਦੀ ਖੋਜ ਵੀ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਨੇ ਹੀ ਕੀਤੀ ਹੈ, ਜਿੱਥੇ ਉਹਨਾਂ ਨੇ ਅੱਠ ਪੋਹ ਦੀ ਰਾਤ ਪਿੰਡ ਕਾਈਨੌਰ ਤੋਂ ਬਾਹਰਵਾਰ ਇੱਕ ਦਰਖਤਾਂ ਦੀ ਸੰਘਣੀ ਝਿੜੀ ਦੇ ਵਿੱਚ ਇੱਕ ਤਲਾਅ ਦੇ ਕਿਨਾਰੇ ਬਤੀਤ ਕੀਤੀ ਅਤੇ ਨੌ ਪੋਹ ਨੂੰ ਐਵੇਂ ਸਾਹਿਬ ਤੋਂ ਹੁੰਦੇ ਹੋਏ ਜੋ ਗੰਗੂ ਦੇ ਘਰੇ ਨੌ ਪੋਹ ਦੀ ਰਾਤ ਗੰਗੂ ਦੇ ਘਰੇ ਬਤੀਤ ਹੋਈ। ਉੱਥੋਂ ਗ੍ਰਿਫਤਾਰੀ ਹੋਣ ਤੋਂ ਬਾਅਦ ਦਸ ਪੋਹ ਦੀ ਰਾਤ ਕੋਤਵਾਲੀ ਥਾਣੇ ਮੋਰਿੰਡੇ ਅਤੇ ਉੱਥੋਂ ਖਬਰ ਸਰਹੰਦ ਪਹੁੰਚੀ ਅਤੇ ਸੂਬੇ ਸਰਹੰਦ ਦੇ ਕੋਲ ਅਤੇ ਗੱਡੇ 'ਚ ਬਿਠਾ ਕੇ ਉਹਨਾਂ ਨੂੰ ਗਿਆਰਾਂ ਅਤੇ ਬਾਰਾਂ ਪੋਹ ਦੀਆਂ ਦੋ ਰਾਤਾਂ ਸਰਹੰਦ ਲਿਜਾਇਆ ਗਿਆ ਅਤੇ ਠੰਡੇ ਬੁਰਜ ਦੇ ਵਿੱਚ ਕੈਦ ਕੱਟਣ ਤੋਂ ਬਾਅਦ ਤੇਰ੍ਹਾਂ ਪੋਹ ਨੂੰ ਫਿਰ ਫਤਿਹਗੜ੍ਹ ਸਾਹਿਬ ਦੇ ਸਥਾਨ 'ਤੇ ਉੱਥੇ ਉਹਨਾਂ ਦੀ ਸ਼ਹੀਦੀ ਹੁੰਦੀ ਆ। ਅਤੇ ਇਸ ਸਥਾਨ 'ਤੇ ਛੇ ਸੱਤ ਅੱਠ ਪੋਹ ਦਾ ਸਾਲਾਨਾ ਸ਼ਹੀਦੀ ਸਮਾਗਮ ਸਭਾ ਜੋ ਹਰ ਸਾਲ ਸੰਗਤਾਂ ਮਨਾਉਂਦੀਆਂ ਅਤੇ ਇਲਾਕੇ ਦੀ ਸੱਤ ਪਿੰਡਾਂ ਦੀ ਲੋਕਲ ਕਮੇਟੀ ਇਸ ਸਥਾਨ 'ਤੇ ਜੋ ਸੇਵਾ ਸੰਭਾਲ ਪ੍ਰਬੰਧ ਸੰਭਾਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ। ਨੌਰ ਦਾ ਵੀ ਸੰਬੰਧ ਹੈ ਜਿਹੜਾ ਸਫਰੇ ਸ਼ਹਾਦਤ ਦੇ ਵਿੱਚ, ਉਹਦੇ ਸੰਬੰਧੀ ਵੀ ਜਿਹੜੀ ਇੱਕ ਵੀਡੀਓ ਆਪਣੇ ਚੈਨਲ ਦੇ ਉੱਤੇ ਆਲਰੇਡੀ ਪਈ ਹੋਈ ਹੈ ਅਤੇ ਸਹੇੜੀ ਪਿੰਡ ਦੀ ਵੀ ਪਈ ਹੋਈ ਹੈ ਅਤੇ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡੇ ਦੀ ਵੀ ਸਾਰੀ ਵੀਡੀਓਜ਼ ਪਈਆਂ ਹੋਈਆਂ ਨੇ ਆਪਣੇ ਚੈਨਲ ਦੇ ਉੱਪਰ। ਜੇਕਰ ਤੁਸੀਂ ਸਫਰੇ ਸ਼ਹਾਦਤ ਦੇ ਇਹ ਗੁਰਦੁਆਰਾ ਸਾਹਿਬ ਬਾਰੇ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਦੇ ਉੱਪਰ ਉਹ ਵੀਡੀਓ ਵੀ ਦੇਖ ਸਕਦੇ ਹੋ। ਉਹ ਸਾਰੀਆਂ ਵੀਡੀਓ ਸਭਾ ਦੇ ਨੇੜੇ ਦੀਆਂ ਪਾਈਆਂ ਹੋਈਆਂ ਨੇ ਆਪਣੀਆਂ। ਅਤੇ ਇੰਨਾ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੀ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਤਾਂ ਕਿ ਜਿਹੜੀ ਸਿੱਖ ਸੰਗਤ ਹੈ ਇਸ ਜਗ੍ਹਾ ਦੇ ਦਰਸ਼ਨ ਕਰ ਸਕੇ, ਤੁਹਾਡੇ ਥਰੂ ਕਰ ਸਕੇ। ਜਦੋਂ ਤੁਸੀਂ ਸ਼ੇਅਰ ਕਰਦੇ ਹੋ ਤਾਂ ਕੋਈ ਹੋਰ ਬੰਦਾ ਦਰਸ਼ਨ ਕਰਦਾ ਤਾਂ ਉਹ ਵੀ ਚੰਗੀ ਗੱਲ ਹੈ। ਇਸ ਕਰਕੇ ਤੁਹਾਨੂੰ ਜਿਹੜੇ ਵੀ ਮੇਰੇ ਚੈਨਲ ਦੇ ਉੱਪਰ ਅੱਜ ਨਵੇਂ ਨੇ ਉਹ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਹੁਣ ਆਪਾਂ ਸਰਸਾ ਨਦੀ ਦੇ ਕਿਨਾਰੇ 'ਤੇ ਖੜ੍ਹੇ ਹਾਂ। ਉਹ ਕਿੰਨਾ ਤੇਜ਼ ਹੈ ਅੱਜ ਵੀ ਪਾਣੀ ਦਾ ਵਹਾਅ ਸਰਸਾ ਨਦੀ ਦੇ ਵਿੱਚ। ਅਤੇ ਇੱਥੋਂ ਬਿਲਕੁਲ ਨੇੜੇ ਇਸ ਸਰਸਾ ਨਦੀ ਦੇ ਕਿਨਾਰੇ ਹੀ ਕੁੰਮਾ ਮਾਸ਼ਕੀ ਦੀ ਜਿਹੜੀ ਸੰਨ ਸੀਗੀ, ਉੱਥੇ ਆਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੁਸੀਂ ਦੇਖ ਰਹੇ ਹੋ ਜੋ। ਇਹਦੇ ਦਰਸ਼ਨ ਕਰਾਏ ਨੇ ਤੁਹਾਨੂੰ ਪਹਿਲਾਂ, ਬਿਲਕੁਲ ਨਾਲ ਆ ਇਹ।